ਬੜੇ ਹੀ ਚਾਵਾਂ ਨਾਲ ਹਰਮੀਤ ਸਿੰਘ ਨੇ ਆਪਣੀ ਧੀ ਬਿੰਦਰ ਨੂੰ ਦਿੱਲੀ ਏਅਰਪੋਰਟ ਤੋਂ ਕਨੇਡਾ ਦੀ ਫਲਾਈਟ ਵਿੱਚ ਬਿਠਾਇਆ। 14 ਘੰਟਿਆਂ ਦੇ ਸਫ਼ਰ ਤੋਂ ਬਾਅਦ ਜਦੋਂ ਉਹ ਟੋਰਾਂਟੋ ਏਅਰਪੋਰਟ 'ਤੇ ਉਤਰੀ ਤਾਂ ਬਾਹਰ ਨਿਕਲ ਕੇ ਉਸ ਨੇ ਮਾਸੀ ਨੂੰ ਨੰਬਰ ਮਿਲਾਇਆ, ਪਰ ਮਾਸੀ ਨੇ ਫੋਨ ਨਾ ਚੁੱਕਿਆ। ਫਿਰ ਦੂਸਰੇ ਨੰਬਰ 'ਤੇ ਟਰਾਈ ਕੀਤਾ ਤਾਂ ਮਾਸੀ ਨੇ ਫੋਨ ਚੱਕ ਲਿਆ। ਹਾਲ-ਚਾਲ ਪੁੱਛਣ ਤੋਂ ਬਾਅਦ ਬਿੰਦਰ ਨੇ ਕਿਹਾ, "ਮਾਸੀ ਜੀ, ਤੁਸੀਂ ਮੈਨੂੰ ਏਅਰਪੋਰਟ ਤੋਂ ਲੈਣ ਆਉਣਾ ਸੀ ਨਾ?" "ਬਿੰਦਰ, ਤੈਨੂੰ ਤਾਂ ਪਤਾ ਹੀ ਹੈ ਕਿ ਤੇਰੇ ਅੰਕਲ ਤੇ ਮੇਰੇ ਵਿਚਕਾਰ ਹਮੇਸ਼ਾ ਝਗੜਾ ਰਹਿੰਦਾ ਸੀ। ਕੱਲ੍ਹ ਕੋਰਟ ਵਿੱਚ ਸਾਡਾ ਤਲਾਕ ਹੋਇਆ ਹੈ। ਤੇ ਹਾਂ ਬਿੰਦਰ, ਮੈਂ ਤਾਂ ਹੁਣ ਖੁਦ ਆਪਣੀ ਸਹੇਲੀ ਦੇ ਘਰ ਰਹਿ ਰਹੀ ਹਾਂ। ਤੂੰ ਆਪਣਾ ਪ੍ਰਬੰਧ ਕਰ ਲਈਂ ਪਲੀਜ਼।" ਇੰਨਾ ਕਹਿ ਕੇ ਮਾਸੀ ਨੇ ਫੋਨ ਕੱਟ ਦਿੱਤਾ। ਮਾਸੀ ਦੇ ਇਹ ਸ਼ਬਦ ਪਹਾੜ ਵਾਂਗ ਬਿੰਦਰ 'ਤੇ ਡਿੱਗੇ। ਇੱਕ ਵਾਰ ਤਾਂ ਉਸ ਦੀਆਂ ਅੱਖਾਂ ਅੱਗੇ ਹਨੇਰਾ ਹੀ ਛਾ ਗਿਆ ਸੀ। ਉਹ ਮਾਸੀ ਜਿਹੜੀ ਕਹਿੰਦੀ ਸੀ, "ਤੂੰ ਆ ਜਾ, ਮੈਂ ਹੈਗੀ ਆਂ ਇੱਥੇ।" ਇਸ ਅਣਜਾਣ ਦੇਸ਼ ਵਿੱਚ ਕੌਣ ਸਹਾਰਾ ਸੀ ਉਸਦਾ। ਉਸਦਾ ਇੱਕ ਦਿਲ ਕਰੇ ਕਿ ਉਹ ਉੱਚੀ-ਉੱਚੀ ਰੋਵੇ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ, ਪਰਮਾਤਮਾ ਅੱਗੇ ਅਰਦਾਸ ਕੀਤੀ, "ਵਾਹਿਗੁਰੂ ਜੀ, ਮੇਰੀ ਮਦਦ ਕਰੋ।" ਬਿੰਦਰ ਨੇ ਇੱਕ ਟੈਕਸੀ ਵਾਲੇ ਨੂੰ ਕਿਹਾ, ਉਹ ਉਸ ਨੂੰ ਨਜ਼ਦੀਕੀ ਗੁਰਦੁਆਰੇ ਸਾਹਿਬ ਛੱਡ ਦਵੇ। ਉਹ ਗੁਰੂ ਘਰ ਪਹੁੰਚੀ, ਮੱਥਾ ਟੇਕਿਆ ਤੇ ਅਰਦਾਸ ਕੀਤੀ, "ਹੇ ਵਾਹਿਗੁਰੂ ਜੀ, ਇਸ ਅਣਜਾਣ ਮੁਲਕ ਵਿੱਚ ਮੇਰੀ ਬਾਂਹ ਫੜਨ ਵਾਲਾ ਕੋਈ ਨਹੀਂ, ਤੁਸੀਂ ਮੇਰੀ ਲਾਜ ਰੱਖਿਓ।" ਫਿਰ ਉਸਨੇ ਗ੍ਰੰਥੀ ਸਿੰਘ ਕੋਲ ਜਾ ਕੇ ਦੱਸਿਆ, "ਬਾਬਾ ਜੀ, ਮੈਂ ਪੰਜਾਬ ਤੋਂ ਆਈ ਹਾਂ। ਮੇਰੀ ਮਾਸੀ ਨੇ ਮੇਰੇ ਨਾਲ ਧੋਖਾ ਕੀਤਾ ਹੈ। ਤੁਸੀਂ ਇੱਕ ਦੋ ਦਿਨ ਮੈਨੂੰ ਇੱਥੇ ਕਮਰਾ ਦੇ ਦਿਓ, ਤੁਹਾਡਾ ਬਹੁਤ ਧੰਨਵਾਦ ਹੋਵੇਗਾ।" ਗ੍ਰੰਥੀ ਸਿੰਘ ਨੇ ਕਿਹਾ, "ਦੇਖ ਬੀਬੀ, ਪਤਾ ਨਹੀਂ ਤੇਰੇ ਵਰਗੇ ਕਿੰਨੇ ਕੁ ਮੁੰਡੇ ਕੁੜੀਆਂ ਆਉਂਦੇ ਨੇ ਇੱਥੇ। ਅਸੀਂ ਕਿਸ-ਕਿਸ ਨੂੰ ਰੱਖੀਏ ਇੱਥੇ। ਤੁਸੀਂ ਕੋਈ ਕਿਰਾਏ ਦਾ ਮਕਾਨ ਦੇਖ ਲਓ।" ਇਹ ਕਹਿ ਕੇ ਬਾਬਾ ਜੀ ਉੱਥੋਂ ਚਲੇ ਗਏ। ਬਿੰਦਰ ਨਿੱਕਾ ਜਿਹਾ ਮੂੰਹ ਕਰਕੇ ਉੱਥੋਂ ਬਾਹਰ ਆ ਗਈ। ਉਸਨੇ ਰੋਡ ਉੱਤੇ ਖੜ੍ਹ ਕੇ ਇੱਕ ਵਾਰ ਫਿਰ ਮਾਸੀ ਨੂੰ ਫੋਨ ਕੀਤਾ, ਪਰ ਉਸਨੇ ਨਾ ਚੁੱਕਿਆ। ਇੰਨੇ ਨੂੰ ਇੱਕ ਟੈਕਸੀ ਉਸਦੇ ਕੋਲ ਆ ਕੇ ਰੁਕੀ। "ਕਿੱਥੇ ਜਾਣਾ ਮੈਡਮ?" ਟੈਕਸੀ ਡਰਾਈਵਰ ਨੇ ਸ਼ੀਸ਼ਾ ਹੇਠਾਂ ਕਰਦੇ ਹੋਏ ਪੁੱਛਿਆ। ਉਹ ਚੁੱਪ ਰਹੀ, ਕੀ ਬੋਲਦੀ ਵਿਚਾਰੀ। ਉਹ ਡਰਾਈਵਰ ਇੱਕ ਪੰਜਾਬੀ ਮੁੰਡਾ ਸੀ। ਉਹ ਝੱਟ ਸਮਝ ਗਿਆ, ਕੁੜੀ ਪੰਜਾਬ ਤੋਂ ਨਵੀਂ-ਨਵੀਂ ਆਈ ਲੱਗਦੀ ਹੈ। "ਤੁਸੀਂ ਪੰਜਾਬ ਤੋਂ ਨਵੇਂ ਆਏ ਹੋ?" ਉਸਨੇ ਹਮਦਰਦੀ ਨਾਲ ਕਿਹਾ। "ਹਾਂਜੀ," ਬਿੰਦਰ ਹੌਲੀ ਜਿਹੀ ਬੋਲੀ। "ਕੋਈ ਨਹੀਂ ਬੀਬੀ, ਇੱਕ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ। ਮੈਂ ਵੀ ਲੁਧਿਆਣੇ ਤੋਂ ਹਾਂ। ਚੱਲ ਤੂੰ ਮੇਰੇ ਨਾਲ ਰਹਿ ਲੈ, ਜਦੋਂ ਤੱਕ ਤੂੰ ਸੈਟਲ ਨਹੀਂ ਹੁੰਦੀ।" ਪਰ ਬਿੰਦਰ ਅਜੇ ਇੰਨਾ ਹੀ ਬੋਲੀ ਸੀ। "ਕੀ?" ਉਹ ਬੋਲਿਆ, "ਡਰ ਨਾ, ਮੈਂ ਵੀ ਇੱਕ ਪੰਜਾਬੀ ਹਾਂ। ਮੇਰਾ ਨਾਮ ਜਗਜੀਤ ਸਿੰਘ ਹੈ। ਦੋ-ਚਾਰ ਦਿਨ ਤੂੰ ਮੇਰੇ ਕੋਲ ਰਹਿ ਲੈ, ਫਿਰ ਆਪਣਾ ਕੰਮ-ਕਾਰ ਦੇਖ ਲਈਂ।" ਵਿਚਾਰੀ ਬਿੰਦਰ ਕੋਲ ਕੋਈ ਹੋਰ ਚਾਰਾ ਵੀ ਨਹੀਂ ਸੀ। ਉਹ ਬੋਲੀ, "ਠੀਕ ਹੈ।" ਉਸ ਮੁੰਡੇ ਨੇ ਬਿੰਦਰ ਦਾ ਸੂਟਕੇਸ ਡਿੱਗੀ ਵਿੱਚ ਰੱਖਿਆ ਤੇ ਬਿੰਦਰ ਨੂੰ ਬਿਠਾ ਕੇ ਗੱਡੀ ਆਪਣੇ ਫਲੈਟ ਵੱਲ ਨੂੰ ਤੋਰ ਲਈ। ਉਸ ਦੇ ਫਲੈਟ ਵਿੱਚ ਦੋ ਰੂਮ ਤੇ ਇੱਕ ਛੋਟੀ ਜਿਹੀ ਕਿਚਨ ਸੀ। ਇੱਕ ਕਮਰੇ ਦਾ ਦਰਵਾਜ਼ਾ ਖੋਲ੍ਹਦਿਆਂ ਉਸ ਨੇ ਕਿਹਾ, "ਤੂੰ ਆਪਣਾ ਸਮਾਨ ਇੱਥੇ ਰੱਖ ਲੈ ਤੇ ਆਜਾ ਖਾਣਾ ਬਣਾ ਲੈਂਦੇ ਹਾਂ।" ਬਿੰਦਰ ਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ। ਅੰਦਰੋਂ-ਅੰਦਰੀ ਉਹ ਡਰ ਰਹੀ ਸੀ, ਪਰ ਹੋਰ ਕੋਈ ਰਸਤਾ ਵੀ ਨਹੀਂ ਸੀ ਉਸ ਦੇ ਕੋਲ। ਬਿੰਦਰ ਨੇ ਰੋਟੀਆਂ ਬਣਾਈਆਂ ਤੇ ਜਗਜੀਤ ਨੇ ਸਬਜ਼ੀ। ਖਾਣਾ ਖਾਂਦੇ ਸਮੇਂ ਬਿੰਦਰ ਦੀ ਨਜ਼ਰ ਸਾਹਮਣੇ ਕੰਧ 'ਤੇ ਉਰਦੂ ਵਿੱਚ ਲਿਖੀ ਇੱਕ ਕਲਾਮ 'ਤੇ ਪਈ, ਜੋ ਸ਼ੀਸ਼ੇ ਵਿੱਚ ਮੜ੍ਹੀ ਹੋਈ ਸੀ। "ਭਾਜੀ, ਇਹ ਕੀ ਹੈ?" ਬਿੰਦਰ ਨੇ ਫਰੇਮ ਵੱਲ ਇਸ਼ਾਰਾ ਕਰਦੇ ਹੋਏ ਕਿਹਾ। "ਇਹ ਜਿਸ ਕਮਰੇ ਵਿੱਚ ਤੇਰਾ ਸਮਾਨ ਹੈ ਨਾ, ਉੱਥੇ ਇੱਕ ਮੁਸਲਿਮ ਮੁੰਡਾ ਰਹਿੰਦਾ ਸੀ, ਪਾਕਿਸਤਾਨੀ। ਇਹ ਉਸੇ ਨੇ ਲਗਾਇਆ ਸੀ। ਉਹ ਆਪਣੇ ਘਰ ਗਿਆ ਹੋਇਆ ਹੈ।" ਖਾਣਾ ਖਾਣ ਤੋਂ ਬਾਅਦ ਥੋੜ੍ਹਾ ਕੁ ਬੈਠ ਕੇ ਬਿੰਦਰ ਨੇ ਕਿਹਾ, "ਭਾਜੀ, ਤੁਹਾਡਾ ਬਹੁਤ ਧੰਨਵਾਦ ਜੋ ਤੁਸੀਂ ਇਸ ਓਪਰੇ ਮੁਲਕ ਵਿੱਚ ਮੈਨੂੰ ਸਹਾਰਾ ਦਿੱਤਾ। ਭਾਜੀ, ਮੈਂ ਬਹੁਤ ਥੱਕ ਗਈ ਹਾਂ, ਮੈਂ ਚੱਲਦੀ ਹਾਂ।" ਇਹ ਕਹਿ ਕੇ ਬਿੰਦਰ ਆਪਣੇ ਕਮਰੇ ਵਿੱਚ ਆ ਗਈ। ਸਭ ਤੋਂ ਪਹਿਲਾਂ ਉਸਨੇ ਆਪਣੇ ਘਰ ਫ਼ੋਨ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਨੈੱਟ ਪੈਕ ਖ਼ਤਮ ਹੋਣ ਕਾਰਨ ਉਸ ਦਾ ਫ਼ੋਨ ਕਨੈਕਟ ਨਾ ਹੋਇਆ। ਪਹਿਲਾਂ ਉਸਦਾ ਦਿਲ ਕੀਤਾ ਕਿ ਉਹ ਜਗਜੀਤ ਦੇ ਫ਼ੋਨ ਤੋਂ ਆਪਣੇ ਘਰ ਫ਼ੋਨ ਕਰ ਲਵੇ, ਪਰ ਥੱਕੀ ਹੋਣ ਕਾਰਨ ਉਹ ਲੇਟ ਗਈ। ਥਕਾਵਟ ਕਾਰਨ ਉਸ ਦੀਆਂ ਅੱਖਾਂ ਬੰਦ ਹੋਣ ਲੱਗੀਆਂ। ਅਚਾਨਕ ਦਰਵਾਜ਼ਾ ਖੁੱਲ੍ਹਾ ਤੇ ਜਗਜੀਤ ਅੰਦਰ ਆਇਆ। "ਸੌਂ ਗਈ ਬਿੰਦਰ?" "ਨਹੀਂ ਭਾਜੀ," ਬਿੰਦਰ ਨੇ ਉੱਠ ਕੇ ਬੈਠਦਿਆਂ ਕਿਹਾ। "ਦੇਖ ਬਿੰਦਰ, ਤੂੰ ਮੇਰਾ ਨਾਮ ਲਿਆ ਕਰ, ਭਾਜੀ ਨਾ ਕਿਹਾ ਕਰ, ਠੀਕ ਹੈ?" ਤੇ ਉਹ ਬਿੰਦਰ ਦੇ ਬੈੱਡ 'ਤੇ ਬੈਠ ਗਿਆ ਤੇ ਅਜੀਬ ਜਿਹੀਆਂ ਹਰਕਤਾਂ ਕਰਨ ਲੱਗਾ। "ਭਾਜੀ, ਪਲੀਜ਼ ਇਸ ਤਰ੍ਹਾਂ ਨਾ ਕਰੋ, ਮੈਂ ਇਸ ਤਰ੍ਹਾਂ ਦੀ ਕੁੜੀ ਨਹੀਂ ਹਾਂ," ਬਿੰਦਰ ਗਿੜਗਿੜਾ ਕੇ ਬੋਲੀ। "ਮੈਂ ਕਦੋਂ ਕਿਹਾ ਕਿ ਤੂੰ ਇਹੋ ਜਿਹੀ ਕੁੜੀ ਐਂ? ਪਰ ਮੈਂ ਤੇਰੇ ਲਈ ਇੰਨਾ ਕੁਝ ਕੀਤਾ, ਤੂੰ ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦੀ?" ਇਹ ਕਹਿ ਕੇ ਉਹ ਬੇਸ਼ਰਮੀ 'ਤੇ ਉਤਰ ਆਇਆ। ਬਿੰਦਰ ਫਸ ਚੁੱਕੀ ਸੀ ਇਸ ਦਰਿੰਦੇ ਦੇ ਜਾਲ ਵਿੱਚ। ਬਿੰਦਰ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਏਦਾਂ ਲੱਗ ਰਿਹਾ ਸੀ ਜਿਵੇਂ ਸਰੀਰ ਵਿੱਚੋਂ ਬਾਹਰ ਆ ਜਾਵੇਗਾ। ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਭਾਜੀ।" "ਫੇਰ ਭਾਜੀ? ਜਗਜੀਤ ਏ ਮੇਰਾ ਨਾਮ," ਉਸਨੇ ਚੀਕਦਿਆਂ ਹੋਇਆਂ ਕਿਹਾ। "ਅੱਜ ਮੈਂ ਠੀਕ ਨਹੀਂ ਹਾਂ," ਬਿੰਦਰ ਨੇ ਕੰਬਦੀ ਆਵਾਜ਼ ਵਿੱਚ ਕਿਹਾ। "ਝੂਠ ਬੋਲ ਰਹੀ ਐਂ ਤੂੰ," ਉਹ ਗਰਜਿਆ। "ਨਹੀਂ ਭਾਜੀ, ਮੈਂ ਸੱਚ ਬੋਲ ਰਹੀ ਹਾਂ।" ਜਗਜੀਤ ਏਦਾਂ ਵਿਸ਼ਵਾਸ ਨਹੀਂ ਕਰਦਾ ਕਿਸੇ 'ਤੇ। ਦਿਖਾ ਮੈਨੂੰ, ਉਸਨੇ ਬੇਸ਼ਰਮੀ ਦੀ ਹੱਦ ਪਾਰ ਕਰਦਿਆਂ ਕਿਹਾ। "ਚੱਲ ਠੀਕ ਹੈ, ਅੱਜ ਮੈਂ ਜਾਨਾਂ, ਪਰ ਕੱਲ੍ਹ ਨੂੰ ਤਿਆਰ ਰਹੀਂ।" ਇੰਨਾ ਕਹਿ ਕੇ ਉਹ ਚਲਾ ਗਿਆ। ਬਿੰਦਰ ਦਾ ਦਿਲ ਕਰ ਰਿਹਾ ਸੀ ਕਿ ਧਰਤੀ ਵੇਲ੍ਹ ਦੇ ਦਵੇ ਤੇ ਉਹ ਗਰਕ ਜਾਏ। ਕਿਉਂ ਆਈ ਉਹ ਕਨੇਡਾ? ਸਾਰੀ ਰਾਤ ਬਿੰਦਰ ਇਹੀ ਸੋਚ-ਸੋਚ ਰੋਈ ਜਾਵੇ। ਉਸਨੂੰ ਆਪਣੇ ਪਿੰਡ ਦੀ ਯਾਦ ਆਈ। 30 ਕਿੱਲਿਆਂ ਦੇ ਮਾਲਕ ਉਸ ਦੇ ਪਿਤਾ ਦੀ ਪਿੰਡ ਵਿੱਚ ਪੂਰੀ ਸਰਦਾਰੀ ਸੀ। ਬਿੰਦਰ ਵੱਲ ਕੋਈ ਅੱਖ ਚੁੱਕ ਕੇ ਦੇਖਣ ਦੀ ਜੁਰਅਤ ਨਹੀਂ ਸੀ ਕਰਦਾ। ਉਹ ਬੜਾ ਪਛਤਾਈ ਕਿ ਕਾਸ਼ ਉਹ ਨਾ ਆਉਂਦੀ ਕਨੇਡਾ। ਉਸਨੂੰ ਮਾਸੀ 'ਤੇ ਰਹਿ-ਰਹਿ ਕੇ ਗੁੱਸਾ ਆਉਂਦਾ, ਪਰ ਹੁਣ ਕੀ ਹੋ ਸਕਦਾ ਸੀ। ਘੜੀ 'ਤੇ ਸਵੇਰ ਦੇ 8 ਵੱਜ ਰਹੇ ਸਨ।
ਦਰਵਾਜ਼ਾ ਖੋਲ੍ਹ ਜਗਜੀਤ ਅੰਦਰ ਆਇਆ ਤੇ ਕਿਹਾ, "ਬਿੰਦਰ, ਮੈਂ ਚੱਲਿਆ। ਤੂੰ ਘਰ ਦੀ ਸਾਫ਼-ਸਫ਼ਾਈ ਕਰ ਲਈਂ ਤੇ ਦੁਪਹਿਰੇ ਮੈਂ ਰੋਟੀ ਖਾਣ ਆਵਾਂਗਾ। ਖਾਣਾ ਬਣਾ ਲਈਂ, ਨਾਲੇ ਹੁਲੀਆ ਸੁਧਾਰ ਲਈਂ ਆਪਣਾ। ਡਰ ਨਾ, ਇਹ ਕਨੇਡਾ ਹੈ, ਇੱਥੇ ਸਭ ਚੱਲਦਾ, ਠੀਕ ਹੈ?" ਬਿੰਦਰ ਕੁਝ ਨਾ ਬੋਲੀ, ਉਹ ਚਲਿਆ ਗਿਆ। ਬਿੰਦਰ ਨੇ ਸੋਚਿਆ, ਇਸ ਦਰਿੰਦੇ ਤੋਂ ਰਾਤ ਮੈਂ ਬਚ ਗਈ, ਪਰ ਅੱਜ ਕੌਣ ਬਚਾਏਗਾ? ਇਸ ਲਈ ਇੱਥੋਂ ਨਿਕਲ ਜਾਣਾ ਹੀ ਠੀਕ ਰਹੇਗਾ। ਉਸ ਨੇ ਫਟਾਫਟ ਆਪਣਾ ਸਮਾਨ ਚੁੱਕਿਆ ਤੇ ਜਦੋਂ ਬਾਹਰ ਨਿਕਲਣ ਲੱਗੀ ਤਾਂ ਦਰਵਾਜ਼ਾ ਬਾਹਰੋਂ ਬੰਦ ਸੀ। ਘਰ ਵਿੱਚ ਹੋਰ ਕੋਈ ਰਸਤਾ ਵੀ ਨਹੀਂ ਸੀ ਜਿਸ ਰਾਹੀਂ ਬਿੰਦਰ ਬਾਹਰ ਨਿਕਲ ਸਕਦੀ। ਉਹ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਅਚਾਨਕ ਫ਼ੋਨ ਦੀ ਘੰਟੀ ਦੀ ਆਵਾਜ਼ ਬਿੰਦਰ ਨੂੰ ਸੁਣਾਈ ਦਿੱਤੀ, ਜੋ ਜਗਜੀਤ ਦੇ ਕਮਰੇ ਵਿੱਚੋਂ ਆਉਂਦੀ ਪਈ ਸੀ। ਜਦੋਂ ਉਸ ਨੇ ਕਮਰੇ ਅੰਦਰ ਜਾ ਕੇ ਦੇਖਿਆ ਤਾਂ ਟੇਬਲ 'ਤੇ ਪਿਆ ਲੈਂਡਲਾਈਨ ਫ਼ੋਨ ਵੱਜ ਰਿਹਾ ਸੀ। ਪਹਿਲਾਂ ਤਾਂ ਬਿੰਦਰ ਨੇ ਫ਼ੋਨ ਨਾ ਚੁੱਕਿਆ, ਪਰ ਦੂਜੀ ਵਾਰ ਵੱਜਣ 'ਤੇ ਫ਼ੋਨ ਚੱਕ ਲਿਆ। "ਮਿਸਟਰ ਅਲੀ?" ਅੱਗੋਂ ਆਵਾਜ਼ ਆਈ। ਉਹ ਇੱਕ ਗੋਰਾ ਸੀ, ਸ਼ਾਇਦ ਮਕਾਨ ਮਾਲਕ। ਉਸ ਨੇ ਬਿੰਦਰ ਨੂੰ ਕਿਹਾ, ਜੇ ਅੱਜ ਉਸ ਨੇ ਮਕਾਨ ਦਾ ਕਿਰਾਇਆ ਨਾ ਦਿੱਤਾ ਤਾਂ ਮੈਨੂੰ 911 'ਤੇ ਫ਼ੋਨ ਕਰਨਾ ਪਵੇਗਾ, ਫਿਰ ਪੁਲਿਸ ਆਪੇ ਕਿਰਾਇਆ ਲੈ ਲਵੇਗੀ ਤੁਹਾਡੇ ਕੋਲੋਂ। ਹੁਣ ਬਿੰਦਰ ਨੂੰ ਸਮਝ ਆ ਚੁੱਕੀ ਸੀ ਕਿ ਇਹ ਕੋਈ ਜਗਜੀਤ ਸਿੰਘ ਨਹੀਂ, ਕੋਈ ਅਲੀ ਹੈ। ਉਸ ਨੂੰ ਗੋਰੇ ਦੇ ਕਹੇ ਸ਼ਬਦ ਯਾਦ ਆਏ। ਉਸ ਨੇ ਫ਼ੋਨ 'ਤੇ 911 ਡਾਇਲ ਕੀਤਾ। ਘੰਟੀ ਵੱਜੀ, ਅੱਗੋਂ ਆਵਾਜ਼ ਆਈ, "ਹੈਲੋ, ਪੁਲਿਸ ਸਟੇਸ਼ਨ।" ਬਿੰਦਰ ਨੇ ਇੱਕੋ ਸਾਹ ਸਾਰਾ ਕੁਝ ਅਫ਼ਸਰ ਨੂੰ ਦੱਸਿਆ। ਹੁਣ ਉੱਧਰੋਂ ਪੁਲਿਸ ਅਫ਼ਸਰ ਪੰਜਾਬੀ ਵਿੱਚ ਬੋਲਿਆ, "ਤੈਨੂੰ ਲੋਕੇਸ਼ਨ ਪਤਾ ਹੈ?" "ਨਹੀਂ ਸਰ।" "ਓਕੇ, ਕੋਈ ਗੱਲ ਨਹੀਂ, ਅਸੀਂ ਸਿਸਟਮ ਵਿੱਚੋਂ ਤੇਰੀ ਲੋਕੇਸ਼ਨ ਟਰੇਸ ਕਰਕੇ 10 ਮਿੰਟਾਂ ਵਿੱਚ ਤੇਰੇ ਕੋਲ ਪਹੁੰਚ ਰਹੇ ਹਾਂ।" ਇਹ 10 ਮਿੰਟ ਬਿੰਦਰ ਨੂੰ ਵਰ੍ਹਿਆਂ ਵਾਂਗ ਲੱਗ ਰਹੇ ਸੀ ਕਿ ਪੁਲਿਸ ਤੋਂ ਪਹਿਲਾਂ ਕਿਧਰੇ ਅਲੀ ਨਾ ਆ ਜਾਵੇ। ਉਸ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਇੱਕ ਵਾਰ ਬਚਾ ਲੈ ਰੱਬਾ, ਫੇਰ ਕਦੇ ਕਨੇਡਾ ਵੱਲ ਮੂੰਹ ਵੀ ਨਹੀਂ ਕਰਾਂਗੀ। ਬਾਹਰੋਂ ਜ਼ੋਰ ਦੀ ਆਵਾਜ਼ ਆਈ, ਪੁਲਿਸ ਤਾਲਾ ਤੋੜ ਅੰਦਰ ਆ ਗਈ। ਦੋ ਲੇਡੀਜ਼ ਤੇ ਇੱਕ ਸਰਦਾਰ ਪੁਲਿਸ ਅਫ਼ਸਰ ਸੀ। ਬਿੰਦਰ ਉਸ ਸਰਦਾਰ ਅਫ਼ਸਰ ਦੇ ਗਲ ਲੱਗ ਉੱਚੀ-ਉੱਚੀ ਰੋਣ ਲੱਗੀ। "ਘਬਰਾ ਨਾ ਬੇਟਾ, ਹੁਣ ਆ ਗਏ ਹਾਂ ਅਸੀਂ, ਤੈਨੂੰ ਕੁਝ ਨਹੀਂ ਹੋਣ ਦਿੰਦੇ।" ਪੁਲਿਸ ਸਟੇਸ਼ਨ ਪਹੁੰਚ ਕੇ ਸਰਦਾਰ ਅਫ਼ਸਰ ਨੇ ਕਿਹਾ, "ਬੇਟਾ, ਆਪਣੇ ਪਾਪਾ ਦਾ ਨੰਬਰ ਦੇ।" ਉਸ ਅਫ਼ਸਰ ਨੇ ਫ਼ੋਨ ਮਿਲਾ ਕੇ ਉਸ ਦੇ ਪਾਪਾ ਨੂੰ ਕਿਹਾ ਕਿ ਤੁਹਾਡੀ ਬੇਟੀ ਮੇਰੇ ਕੋਲ ਪੁਲਿਸ ਸਟੇਸ਼ਨ ਬੈਠੀ ਹੈ, ਇਸ ਨਾਲ ਗੱਲ ਕਰੋ। ਬਿੰਦਰ ਨੇ ਰੋ-ਰੋ ਕੇ ਪਾਪਾ ਨੂੰ ਸਾਰਾ ਕੁਝ ਦੱਸਿਆ ਤੇ ਕਿਹਾ, "ਪਾਪਾ, ਮੈਂ ਇੱਕ ਮਿੰਟ ਵੀ ਹੋਰ ਇੱਥੇ ਨਹੀਂ ਰਹਿਣਾ ਚਾਹੁੰਦੀ, ਤੁਸੀਂ ਜਲਦੀ ਮੈਨੂੰ ਵਾਪਸ ਬੁਲਾ ਲਓ।" ਦੋਸਤੋ, ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।